ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਆ ਸਾਹਮਣੇ ਜਿਹੜਾ ਤੁਸੀਂ ਪ੍ਰੋਡਕਟ ਦੇਖ ਰਹੇ ਹੋ CNS, ਤੇ ਨਾਲ ਇਹਨਾਂ ਨੇ ਇਹ ਗ੍ਰੈਨੂਅਲ ਫਾਰਮ ਦੇ ਵਿੱਚ ਪਾਊਡਰ ਆ। ਪਾਊਡਰ ਇਸ ਡੱਬੇ ਦੇ ਵਿੱਚ ਇੱਕ ਪੁੜੀ ਦੇ ਵਿੱਚ ਹੁੰਦਾ, ਉਹ ਵੀ ਮੈਂ ਤੁਹਾਨੂੰ ਦਿਖਾ ਦਿੰਦਾ। ਆਪਾਂ ਡੱਬਾ ਖੋਲ੍ਹਦੇ ਹਾਂ, ਨਵਾਂ ਹੀ ਆ। ਤੇ ਆਹ ਪੁੜੀ 'ਚ ਪਾਊਡਰ ਹੁੰਦਾ ਇਹਦੇ ਵਿੱਚ ਗ੍ਰੈਨੂਅਲ ਫਾਰਮ ਦੇ ਵਿੱਚ, ਇਹ ਹਰੇ ਰੰਗ ਦਾ ਪਾਊਡਰ ਆ। ਤੇ ਜਿਹੜੇ ਪਸ਼ੂ ਦੁੱਧ ਨਹੀਂ ਉਤਾਰਦੇ ਜਾਂ ਟੱਪਦੇ ਆ ਜਾਂ ਕਿਸੇ ਪ੍ਰੋਬਲਮ ਕਰਕੇ ਦੁੱਧ ਪੂਰਾ ਨਹੀਂ ਉਤਾਰਦੇ, ਲੈਟ ਡਾਊਨ ਨਹੀਂ ਕਰਦੇ ਜਾਣੀ, ਠੀਕ ਆ। ਤਾਂ ਇਹ ਪਹਿਲੀ ਗੱਲ ਤਾਂ ਦੋਸਤੋ ਐਨੀਮਲ ਫੀਡ ਸਪਲੀਮੈਂਟਰੀ ਆ, ਠੀਕ ਆ, ਐਨੀਮਲ ਫੀਡ ਸਪਲੀਮੈਂਟ ਆ। ਤੇ ਜਿਹੜਾ ਇਹਦੇ ਵਿੱਚ ਲਿਕੁਇਡ ਆ, ਉਹਦੇ ਵਿੱਚ ਸ਼ਤਾਵਰੀ ਆ, ਜਵੰਤੀ ਆ, ਅਸ਼ਵਗੰਧਾ, ਇਹ ਤੋਂ ਇਲਾਵਾ ਕੁਝ ਹੋਰ ਤੱਤ ਨੇ ਜਿਹੜੇ ਹਮੇਸ਼ਾ ਹੀ ਦੁੱਧ ਤਾਰਨ ਦੇ ਵਿੱਚ ਮਦਦ ਕਰਦੇ ਆ। ਆਪਾਂ CNS ਦੀ ਪਹਿਲਾਂ ਵੀਡੀਓ ਕਿਉਂ ਨਹੀਂ ਪਾਈ? ਕਿਉਂਕਿ ਆਪਾਂ ਬਿਨਾਂ ਰਿਜ਼ਲਟ ਤੋਂ ਕਿਸੇ ਵੀ ਪ੍ਰੋਡਕਟ ਦੀ ਵੀਡੀਓ ਨਹੀਂ ਪਾਉਂਦੇ, ਠੀਕ ਆ। ਜੇ ਪਾਉਂਦੇ ਆ ਤਾਂ ਉਹ 'ਚ ਕਹਿ ਦਿੰਦੇ ਆ ਭਾਈ ਇਹਦਾ ਰਿਜ਼ਲਟ ਮੈਂ ਨਹੀਂ ਦੇਖਿਆ, ਸਾਰੇ ਜਣੇ ਰਿਜ਼ਲਟ ਦੇਖ ਕੇ ਦੱਸਣ। ਤਾਂ ਆਪਣੀ ਇੱਕ ਮੱਝ ਸੀਗੀ ਕਸੀਟੋ, ਜਿਹਦੀ ਪ੍ਰੋਬਲਮ ਸੀਗੀ ਵੀ ਉਹ ਦੁੱਧ ਨਹੀਂ ਤੀ ਲਾਹੁੰਦੀ। ਐਸ ਪਾਊਡਰ ਦੇ ਵਿੱਚੋਂ 30 ਗ੍ਰਾਮ ਸਵੇਰੇ, 30 ਸ਼ਾਮ ਨੂੰ, ਤੇ ਆਹ ਲਿਕੁਇਡ ਦੇ ਵਿੱਚੋਂ 100-100 ml ਸਵੇਰੇ ਸ਼ਾਮ ਦੇਣਾ। ਜ਼ਿਆਦਾਤਰ 1 ਲੀਟਰ ਨਾਲ ਹੀ ਪਸ਼ੂ ਦੁੱਧ ਲਾਹੁਣ ਲੱਗ ਜਾਂਦੇ ਆ, ਨਹੀਂ 2 ਲੀਟਰ ਨਾਲ। ਇੱਧਰ ਹੁਣ ਆਪਣੀ ਝੋਟੀ ਖੜੀ ਆ ਇੱਕ ਕਸੀਟੋ, ਠੀਕ ਆ, ਸਾਹਮਣੇ ਖੜੀ ਆ, ਜਿਹਦੀ ਅੱਜ ਤੇ ਨਹੀਂ ਘੱਟੋ ਘੱਟ ਸਾਰੀਆਂ ਵੀਡੀਓ 'ਚ ਤੁਸੀਂ ਦੇਖ ਸਕਦੇ ਹੋ ਜਿੱਥੇ ਕਿਹਾ ਕਿ ਇਹ ਝੋਟੀ ਦੁੱਧ ਨਹੀਂ ਉਤਾਰਦੀ। ਤਾਂ ਇਹਦੀ ਸ਼ੇਪ ਦੋਸਤੋ ਜਿਹੜੀ ਵੀ ਸ਼ੇਪ ਕਹਿੰਦੇ ਆ ਮੁਰ੍ਹਾ ਦੀ ਆ, ਤੁਸੀਂ ਮੂੰਹ ਕਣੀ ਝਾਕੋਗੇ ਤਾਂ ਵੀ ਸ਼ੇਪ ਬਣਦੀ ਤੁਰੀ ਜਾਂਦੀ ਆ, ਪਿੱਛੇ ਤੱਕ ਇਹ ਖੁੱਲ੍ਹਦੀ ਤੁਰੀ ਜਾਂਦੀ ਆ ਮੂੰਹ ਤੋਂ ਲੈ ਕੇ, ਠੀਕ ਆ। ਤਾਂ ਇਹ ਝੋਟੀ ਆਪਣੀ ਦੁੱਧ ਨਹੀਂ ਤੀ ਉਤਾਰਦੀ, ਜਿਹੜੀ ਅੱਧਾ ਘੰਟਾ ਵੀ ਲਾ ਦਿੰਦੀ ਤੀ, ਹੋ ਸਕਦਾ ਘੰਟਾ ਵੀ ਨਾ ਉਤਾਰੇ। ਪਰ ਹੁਣ ਜਦੋਂ ਦੀ ਇਹਨੂੰ CNS ਦਿੱਤੀ ਆ ਤਾਂ ਇਹ ਦੁੱਧ ਉਤਾਰਨ ਨੂੰ ਬਹੁਤ ਘੱਟ ਟਾਈਮ ਲਾਉਂਦੀ ਆ, ਦੁੱਧ ਉਤਾਰ ਦਿੰਦੀ ਆ, ਠੀਕ ਆ। ਤੇ ਵਧੀਆ ਸੋਹਣਾ ਦੁੱਧ ਦੇਈ ਜਾਂਦੀ ਆ। ਤੇ ਹੁਣ ਗੱਭਣ ਵੀ ਆ 3 ਮਹੀਨਿਆਂ ਦੀ, ਠੀਕ ਆ, 3 ਦੇ ਲਗਭਗ ਹੋ ਗਈ। ਤਾਂ ਇਹ ਝੋਟੀ ਆ ਦੋਸਤੋ ਆਪਣੀ ਜਿਹੜੀ ਦੁੱਧ ਉਤਾਰਨ ਲੱਗ ਗਈ। ਤਾਂ ਆਪਾਂ ਨੂੰ ਇਸ ਗੱਲ ਦੀ ਖੁਸ਼ੀ ਆ ਕਿ CN product ਦੇ ਜਿਹੜੇ ਰਿਜ਼ਲਟ ਆ ਆਪਾਂ ਨੂੰ ਵਧੀਆ ਮਿਲੇ ਆ, ਠੀਕ ਆ। ਤੁਸੀਂ ਜਦੋਂ ਵਰਤੋਗੇ ਉਦੋਂ ਦੱਸੋਗੇ ਦੋਸਤੋ। ਆਹ ਪਿਆ CNS, ਠੀਕ ਆ। ਤਾਂ ਇਹ ਪ੍ਰੋਡਕਟ ਆਪਣਾ ਚੱਲਦਾ ਤੇ ਤੁਹਾਨੂੰ ਪੁੜੀ ਵੀ ਕੱਢ ਕੇ ਦਿਖਾ ਦਿੰਦਾ, ਪੁੜੀ ਵਾਲਾ ਵੀ ਇਹਦੇ ਵਿੱਚੋਂ ਨਿਕਲਿਆ ਬਾਈ। ਤੇ ਆਹ ਪਾਊਡਰ ਆ ਦੋਸਤੋ ਇਹ, ਠੀਕ ਆ, ਇਹ ਚੱਲਦਾ ਗਾ ਆਪਣਾ। ਤੇ ਜਿਹੜਾ ਕੋਈ ਪਸ਼ੂ ਆਪਣਾ ਮਿਲਣ ਚੂਣਕਾਈਆਂ ਕਰਦਾ, ਉਹਨੂੰ ਦੁਬਾਰੇ ਆਪਾਂ ਦੇ ਦੇਈਦੀ ਆ ਤੇ ਮਿਲਣ ਲੱਗ ਜਾਂਦਾ। ਕੋਈ ਬਹੁਤਾ ਮਹਿੰਗਾ ਪ੍ਰੋਡਕਟ ਨਹੀਂ ਗਾ ਹੈਗਾ ਜੇ ਤੁਹਾਡਾ ਪਸ਼ੂ, ਬਾਕੀ ਇਹਦੇ ਨਾਲ ਪਸ਼ੂ ਦੁੱਧ ਵੱਧਦਾ ਵੀ ਆ ਕੁਛ ਹੱਦ ਤੱਕ। ਤਾਂ ਇਹਦੇ ਵਧੀਆ ਰਿਜ਼ਲਟ ਆ। ਕਿਸੇ ਵੀ ਸਟ੍ਰੈਸ ਕਰਕੇ ਪਸ਼ੂ ਤੁਹਾਡਾ ਨਹੀਂ ਮਿਲਦਾ ਤਾਂ CNS try ਜ਼ਰੂਰ ਕਰਿਓ ਤੇ ਇਸ ਵੀਡੀਓ ਦੇ ਥੱਲੇ ਕਮੈਂਟ ਜ਼ਰੂਰ ਕਰਿਓ, ਠੀਕ ਆ। ਜੇ ਕਿਸੇ ਨੂੰ ਰਿਜ਼ਲਟ ਨਹੀਂ ਮਿਲਿਆ ਤਾਂ ਉਹੇ ਜੀ ਕਮੈਂਟ ਕਰਨ ਸਮੇਂ ਭਾਸ਼ਾ ਦਾ ਖਿਆਲ ਜ਼ਰੂਰ ਰੱਖਿਆ ਕਰੋ, ਕਿਉਂਕਿ ਜੇ ਤੁਸੀਂ ਭੱਦੀ ਭਾਸ਼ਾ ਵਰਤਦੇ ਹੋ ਤਾਂ ਉਹ ਤੁਹਾਡੇ ਜਨਮ ਦੇਣ ਵਾਲੇ ਮਾਂ-ਬਾਪ ਦਾ ਆਧਾਰ ਹੁੰਦੀ ਆ, ਜਿਹੜੇ ਨੇ ਤੁਹਾਨੂੰ ਜੰਮਿਆਗਾ, ਉਹਨਾਂ ਦੀ ਸੋਚ ਦੱਸਦੀ ਹੁੰਦੀ ਆ ਵੀ ਉਹਨਾਂ ਦੀ ਸੋਚ ਕਿੱਥੇ ਜਾ ਕੇ ਖੜਦੀ ਆ। ਤਾਂ ਇਸ ਕਰਕੇ ਜਿਹੜਾ ਤੁਸੀਂ ਭਾਸ਼ਾ ਵਰਤਣੀ ਆ ਕਦੇ ਵੀ ਕਿਸੇ ਵੀ ਸੋਸ਼ਲ ਮੀਡੀਆ ਤੇ, ਉਹ ਆਪਣੀਆਂ ਹੱਦਾਂ ਦੇ ਵਿੱਚ ਰਹਿ ਕੇ ਵਰਤਿਆ ਕਰੋ, ਠੀਕ ਆ। ਤੇ ਦੂਜੀ ਉਹ ਝੋਟੀ ਖੜੀ ਆ ਆਪਣੇ ਕੋਲੇ, ਉਹਦੇ ਵੀ ਮਾੜੇ ਜਿਹੇ ਤੁਹਾਨੂੰ ਦਰਸ਼ਨ ਕਰਾ ਦਿੰਦਾ, ਜਿਹੜੀ ਬਹੁਤ ਸੋਹਣਾ ਅਡਰ ਕੱਢਦੀ ਤੁਰੀ ਜਾਂਦੀ ਆ। ਠੀਕ ਆ ਦੋਸਤੋ, ਆਹ ਅਡਰ ਪੱਟਦੀ ਤੁਰੀ ਜਾਂਦੀ ਆ। ਤਾਂ ਇਹਨੂੰ ਆਪਾਂ ਦੇਖਾਂਗੇ BFA ਦੇ ਮੇਲੇ ਤੇ, ਦੋ ਦੰਦ ਆ ਆਪਣਾ PDFA ਦੇ ਤੇ, ਤਾਂ ਪਾਵਾਂਗੇ ਸ਼ੋਅ ਦੇ ਵਿੱਚ। ਪਰਮਾਤਮਾ ਨੇ ਜੀ ਚੜ੍ਹਦੀ ਕਲਾ 'ਚ ਰੱਖੇ। ਤੇ ਧੰਨਵਾਦ ਆ ਸਾਰੇ ਭਰਾਵਾਂ ਦਾ, ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ।